ਫਾਦਰ ਸਾਹਿਬ ਚਾਬੀਆਂ ਫੜ ਰਹੇ ਆ, ਇੱਕ ਵਾਰ ਤਾੜੀਆਂ ਮਾਰ ਦਿਓ ਜ਼ੋਰਦਾਰ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਮਾਣ ਸਨਮਾਨ ਸਾਨੂੰ ਬਾਬਾ ਜੀ ਨੇ ਬਖਸ਼ੇ। ਫਾਦਰ ਸਾਹਿਬ ਚਾਬੀਆਂ ਫੜ ਰਹੇ ਆ, ਇੱਕ ਵਾਰ ਤਾੜੀਆਂ ਮਾਰ ਦਿਓ ਜ਼ੋਰਦਾਰ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਰੂਬਲ ਭਲਵਾਨ ਦੇ ਚਿਹਰੇ ਦੀ ਖੁਸ਼ੀ ਦੱਸਦੀ ਹੈ ਵੀ ਕਿੰਨਾ ਅੱਜ ਖੁਸ਼ ਹੋਣਾ ਰੂਬਲ ਭਲਵਾਨ, ਵੀ ਅੱਜ ਸਾਡੇ ਭਲਵਾਨ ਨੂੰ ਗੱਡੀ ਮਿਲੀ ਹੈ। ਰੂਬਲ ਭਲਵਾਨ
ਨਾਲ ਹੋ ਜਾਣ। ਜਸ਼ਨ ਆਏ ਇਧਰਲੇ ਪਾਸੇ ਨਾਲ ਹੋ ਰਿਓ, ਗੱਗੀ ਬਾਈ ਨਾਲ ਹੋ ਰਿਓ। ਵਿਨੇ ਖੱਤਰੀ ਨੂੰ ਚਾਬੀਆਂ ਫੜੀਆਂ ਜਾ ਰਹੀਆਂ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਨਜ਼ਾਰਾ ਕਬੂਲਪੁਰ ਦੇ ਕੱਪ ਦਾ ਵੱਖਰਾ ਨਜ਼ਾਰਾ।
ਆ ਭਰਾੜੀ ਚਲੋ ਹੁਣ ਚਲਾ ਤੇ ਦਿੱਤੇ ਆ, ਠੀਕ ਹੈ, ਖੁਸ਼ੀ ਹੁੰਦੀ ਹੈ, ਪਰ ਜੇ ਗਰਾਊਂਡ ਤੋਂ ਬਾਹਰਲੀ ਸਾਈਡ ਰੱਖ ਕੇ ਚਲਾਉਂਦੇ ਤੇ ਹੋਰ ਵਧੀਆ ਗੱਲ ਸੀਗੀ। ਆ ਬਚ ਕੇ ਰਹੋ ਬਾਈ ਸਾਰੇ, ਕਿਸੇ ਦੇ ਕੱਪੜਿਆਂ ਦੇ ਉੱਤੇ ਕੋਈ ਆ ਚੰਗਿਆੜਾ ਜਿਹਾ ਨਾ ਡਿੱਗ ਜੇ। ਇਹ ਕਬੱਡੀ ਹੈ, ਪਹਿਲਾਂ ਹੀ ਪਟਾਕੇ ਪਈ ਜਾਂਦੇ ਆ ਕੌਡੀ 'ਚ। ਜਿੱਥੋਂ ਜਿੱਥੋਂ ਦੀ ਲੰਘਦੀਆਂ, ਤਾੜੀਆਂ ਮਾਰ ਕੇ ਸਵਾਗਤ ਕਰੀਏ ਇਹ ਚੋਟੀ ਦੇ ਵੱਡੇ ਸਟਾਰਾਂ ਦਾ ਕਿ ਖੜ ਖੜ ਵੇਂਹਦੇ ਲੋਕੀ ਸਾਹਨ ਜੱਟ ਨੂੰ, ਆਉਂਦੇ ਯਾਰੋ ਰੋਕਣੇ
ਤੂਫਾਨ ਜੱਟ ਨੂੰ, ਆਉਂਦੇ ਯਾਰੋ ਰੋਕਣੇ ਤੂਫਾਨ ਜੱਟ ਨੂੰ। ਜਿੱਥੋਂ ਜਿੱਥੋਂ ਦੀ ਗੱਡੀਆਂ ਲੰਘ ਰਹੀਆਂ, ਤਾੜੀਆਂ ਰੁਕਣੀਆਂ ਨਹੀਂ ਚਾਹੀਦੀਆਂ ਕਿ ਮਾਂ ਨੇ ਖਵਾਈਆਂ ਤੈਨੂੰ ਕੁੱਟ ਕੁੱਟ ਚੂਰੀਆਂ, ਬਾਪੂ ਨੇ ਵੀ ਚੁੰਘਾਈਆਂ ਕਹਿੰਦੇ ਚੋ ਚੋ ਮੱਝਾਂ ਬੂਰੀਆਂ। ਜਦੋਂ ਲਾਉਂਦਾ ਹੈ ਗਰਾਊਂਡ ਵਿੱਚ ਗੇੜਾ ਕਿ ਐਵੇਂ ਨਹੀਂ ਤਾਰੀਫਾਂ ਹੁੰਦੀਆਂ, ਨਾ ਬੋਲਦਾ ਸਪੀਕਰਾਂ 'ਚ ਤੇਰਾ ਕਿ ਐਵੇਂ ਨਹੀਂ ਤਾਰੀਫਾਂ ਹੁੰਦੀਆਂ। ਜਸ਼ਨ ਭਲਵਾਨ ਵਿਨੇ ਖੱਤਰੀ ਦਾ ਵੱਡਾ ਸਨਮਾਨ ਵੱਡੇ ਪ੍ਰਮੋਟਰਾਂ ਵੱਲੋਂ। ਇਧਰਲੇ ਪਾਸੇ ਕਹਿੰਦੇ ਗੇੜਾ ਲੱਗ ਰਿਹਾ ਹੈ।
ਕਹਿੰਦੇ ਜਸ਼ਨ ਭਲਵਾਨ ਆਲਮਗੀਰ ਸਾਹਿਬ ਦੀ ਧਰਤੀ ਹੈ ਔਰ ਇੱਕ ਨੌਜਵਾਨ ਗੱਭਰੂ ਵਿਨੇ ਖੱਤਰੀ ਕਿ ਸਾਨੂੰ ਦੱਸਣਾ ਨਹੀਂ ਪੈਂਦਾ ਅਸੀਂ ਕੌਣ ਹੁੰਨੇ ਆਂ, ਜਿਹੜੀ ਝੁਕਦੀ ਕਦੇ ਨਹੀਂ ਉਹ ਧੌਣ ਹੁੰਨੇ ਆਂ। ਪਤਾ ਡੋਗਰਾਂ ਨੂੰ ਅਸੀਂ ਜੱਟ
ਜਾਣ ਹੁੰਨੇ ਆਂ, ਜਿਹੜੀ ਝੁਕਦੀ ਕਦੇ ਨਹੀਂ ਉਹ ਧੌਣ ਹੁੰਨੇ ਆਂ। ਬਹੁਤ ਬਹੁਤ ਮੁਬਾਰਕਾਂ ਜਸ਼ਨ ਭਲਵਾਨ ਨੂੰ ਔਰ ਵਿਨੇ ਖੱਤਰੀ ਨੂੰ। ਆਲਮਗੀਰ ਸਾਹਿਬ ਦੀ ਧਰਤੀ ਦਾ ਜਸ਼ਨ ਤੇ ਵਿਨੇ ਖੱਤਰੀ।